ਬਜਰੰਗਵਲੀ ਦੇ ਭਗਤ ਜਿੱਥੇ ਵੀ ਹੋਣ ਤਾਂ ਰੰਗ ਬੰਨਦਿਆ ਮੈਟਰੋ ਦੇ ਵਿੱਚ ਰੰਗ ਬੰਨਤਾ ਬਜਰੰਗਵਲੀ ਦੇ ਭਗਤਾਂ ਨੇ ਅਜਿਹਾ ਭਜਨ ਸੁਣਾਇਆ ਕਿ ਸਾਰੇ ਮੈਟਰੋ ਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀ ਸਾਰੇ ਜੈ ਸ਼੍ਰੀ ਹਨੂਮਾਨ ਦੇ ਨਾਲ ਜਕਾਰੇ ਲਾਉਣ ਲੱਗੇ ਤਾਂ ਦੋਸਤੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਤੁਸੀਂ ਹੁਣ ਵੀਡੀਓ ਦੇਖਣੀ ਹੈ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਤੇ ਜੈ ਸ਼੍ਰੀ ਹਨੂਮਾਨ ਲਿਖਣਾ ਤਾਂ ਜੋ ਹਰ ਇੱਕ ਭਗਤ ਤੱਕ ਇਹ ਵੀਡੀਓ ਪਹੁੰਚੇ ਵੀ ਭਗਤ ਜਦੋਂ ਭਗਤੀ ਦੇ ਵਿੱਚ ਲੀਨ ਹੁੰਦੇ ਆ ਤਾਂ ਜਗ੍ਹਾ ਨਹੀਂ ਦੇਖਦੇ ਆਓ ਪਹਿਲਾਂ ਵੀਡੀਓ ਸੁਣਦੇ ਆਂ ਠੀਕ ਹਨੂਮਾਨ ਦੇਖੋ ਤੁਸੀਂ ਮੈਟਰੋ ਤੇ ਸਾਰੇ ਇੱਕ ਬੁ ਮੰਵਤੀਓ ਨੇ ਇੱਕ ਨਾਮ ਨਾਲ ਰੱਤੀਓ ਨੇ ਇੱਕ ਬੁ ਮੰਵਤੀਓ ਨੇ ਜੋ ਕੋਈ ਆਵੇ ਅਜੂ ਵੀ ਲਗਾਵੇ ਜੋ ਕੋਈ ਆਵੇ ਅਜੂ ਵੀ ਲਗਾਵੇ ਤਬ ਕੀ

ਤਾ ਦੋਸਤੋ ਤੁਸੀਂ ਵੀ ਸੁਣਿਆ ਵੀਰ ਹਨੂਮਾਨਾ ਦਾ ਭਜਨ ਜਿਹੜਾ ਮੈਟਰੋ ਦੇ ਵਿੱਚ ਗਾਇਆ ਭਗਤਾਂ ਨੇ ਤਾਂ ਸਾਰੇ ਜਿੰਨੇ ਵੀ ਜਿਹੜੇ ਮੈਟਰੋ ਦੀ ਸਵਾਰੀਆਂ ਸੀ ਸਭ ਜਿਹੜਾ ਜੈ ਸ਼੍ਰੀ ਹਨੂਮਾਨ ਦੇ ਨਾਰੇ ਲਾਉਣ ਲੱਗੇ ਤਾਂ ਦੋਸਤੋ ਭਗਤੀ ਦੇ ਵਿੱਚ ਲੀਨ ਹੋਏ ਭਗਤ ਦੇਖੋ ਤੁਸੀਂ ਭਗਤੀ ਵੀ ਪਰੇ ਤੋਂ ਪਰੇ ਹੁੰਦੀ ਹੈ ਤੇ ਭਗਤਾਂ ਨੇ ਮੈਟਰੋ ਦੇ ਵਿੱਚ ਰੰਗ ਬੰਨ ਦਿੱਤਾ ਤੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਇਹਨਾਂ ਮੁੰਡਿਆਂ ਦੀ ਵੀਡੀਓ ਵਾਇਰਲ ਕਰਕੇ ਕਿਉਂਕਿ ਇਹ ਭਗਤਾ ਤੱਕ ਪਹੁੰਚਾ ਦਿਓ ਤਾਂ ਜੋ ਪਤਾ ਲੱਗੇ ਵੀ ਭਗਤੀ ਦੇ ਵਿੱਚ ਲੀਨ ਜਿਹੜੇ ਭਗਤ ਹੁੰਦੇ ਆ ਜਾਂ ਸ਼੍ਰੀ ਰਾਮ ਦੇ ਸ਼੍ਰੀ ਹਨੁਮਾਨ ਦੇ ਜਿਹੜੇ ਭਗਤ ਨੇ ਉਹ ਜਗਾ ਥਾਂ ਨਹੀਂ ਦੇਖਦੇ ਉਹ ਭਜਨ ਗਾਉਣ ਲੱਗਦੇ ਆ ਬੰਦਗੀ ਕਰਨ ਲੱਗਦੇ ਆ ਤਾਂ ਦੋਸਤੋ ਹੁਣ ਵੀਡੀਓ ਦੇ ਲਈ ਤੁਸੀਂ ਕਮੈਂਟਾਂ ਚ ਜੈ ਸ਼੍ਰੀ ਹਨੁਮਾਨ ਲਿਖਣਾ ਹੈ ਤਾਂ ਵੀਡੀਓ ਨੂੰ ਕਰ ਦਿਓ ਦਬਕੇ ਸ਼ੇਅਰ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ